ਹਾਂਜੀ, ਹੈਲੋ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਵਧੀਆ ਠੀਕ ਠਾਕ ਆ ਜੀ, ਆਸ ਕਰਦੇ ਹਾਂ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ। ਤੇ ਟਾਈਮ ਹੋ ਗਿਆ ਜੀ 11:45 ਦਾ ਤੇ ਅੱਜ ਆਪਾਂ ਬਲੌਗ ਹੁਣ ਸ਼ੁਰੂ ਕਰਦੇ ਹਾਂ। ਤੇ ਇਹਨਾਂ ਨੇ ਕਮੀਜ਼ ਸਾਰਾ ਸਿਲਾਈ ਕਰ ਲਿਆ, ਬਾਹਾਂ ਤੇ ਰੇੜ ਮਾਰ ਰਹੀ ਗੁੜੀਆ ਤੇ ਗਲੇ ਦੋਨੇ ਜੜ ਲਏ ਆ। ਕਰੀ ਬੇਟਾ ਕਮੀਜ਼ ਉਰੇ ਆ ਹੈਗਾ ਮੇਰੇ ਕੋਲ। ਆਸੇ ਜੀ ਇਸ ਤਰ੍ਹਾਂ ਗਲੇ ਦੋਨੇ ਜੜ ਲਏ ਆ ਬੁਕਰਮ ਵਾਲੇ। ਮੂਹਰਲੇ ਤੇ ਆਪਾਂ ਬੁਕਰਮ ਵਾਲਾ ਗਲਾ ਲਾ ਲਿਆ ਇਸ ਤਰ੍ਹਾਂ, ਪਿੱਛੇ ਲੇਪ ਲਾ ਲਈ, ਗੋਲ ਗਲਾ ਬਣਾਇਆ। ਅਸੀਂ ਜੀ ਅੰਡਰਗਰਾਉਂਡ ਸਿਉਣ ਮਾਰੀ ਇਸ ਤਰ੍ਹਾਂ ਐਵੇਂ। ਪਹਿਲਾਂ ਇਹਨੂੰ ਇਸ ਤਰ੍ਹਾਂ ਐਵੇਂ ਸਿੱਧੀ ਮਾਰ ਕੇ ਬਾਅਦ ਦੇ ਵਿੱਚ ਇਹਨੂੰ ਐਂ ਹੋਲਡ ਕਰ ਲਿਆ ਅਸੀਂ ਜੀ ਇਸ ਤਰ੍ਹਾਂ, ਤੇ ਇਹਦੇ ਉੱਪਰ ਐਵੇਂ ਸਫਾਈ ਆ ਜਾਂਦੀ ਇੱਥੇ। ਇਹ ਚੀਜ਼ ਐਵੇਂ ਬਣ ਗਈ ਹੈ ਜੀ, ਠੀਕ ਹੈ ਨਾ? ਤੇ ਇਹ ਲਾ ਰਹੀ ਹੈ ਪੌਂਚਿਆਂ ਤੇ ਬੁਕਰਮ। ਪ੍ਰੈਸ ਨਾਲ ਆਪਾਂ ਲਾ ਲਈ ਸੀ ਆਹ ਵਾਲੀ। ਬੇਟਾ, ਤੂੰ ਗਲਤ ਰੱਖ ਲਿਆ।
ਕਿਹੜਾ ਜੀ?
ਇਹਨੂੰ ਬੁਕਰਮ ਇੱਥੋਂ ਤਾਈਂ ਵਧਾ ਕੇ ਰੱਖਣਾ ਸੀ।
ਵਧਾਉਣਾ ਸੀ ਜੀ।
ਇਹਨੂੰ ਇੰਨਾ ਕੁ ਸਿਉਂਤਾ, ਆਹ ਸਿਉਣ ਉਧੇੜ ਲਾ ਤੇ ਇਹਨੂੰ ਇੱਥੋਂ ਇਹ ਥੋੜ੍ਹਾ ਜਿਹਾ ਇੱਥੋਂ ਵੱਧ ਰੱਖੀਏ ਨਾ ਬੁਕਰਮ, ਇੱਥੋਂ ਤਾਈਂ ਕਰਕੇ ਰੱਖ ਲਾ। ਤੇ ਉਹਨੇ ਨਿਸ਼ਾਨੀ ਲਾ ਕੇ ਤੇ ਫਿਰ ਹੁਣ ਬਾਹਾਂ ਤੇ ਰੇੜ ਮਾਰ ਰਹੀ। ਬਾਅਦ ਚ ਆਪਾਂ ਉੱਤੇ ਧਰਨ ਵਾਲੀ ਲੈਸ ਲਾਵਾਂਗੇ। ਤੇ ਗਲਾ ਵੀ ਤਿਆਰ ਹੋ ਗਿਆ, ਵਲ ਵੀ ਪੈ ਗਿਆ ਸੀ ਜੀ। ਇਸ ਤਰ੍ਹਾਂ ਇਹਨਾਂ ਨੇ ਵਲ ਵੀ ਪਾ ਲਏ, ਵਲ ਆਪੇ ਪਾਏ ਸਲਵਾਰ ਦੇ, ਆਪਾਂ ਸਿਰਫ ਇਹਨਾਂ ਨੂੰ ਦੱਸਿਆ ਹੀ ਸੀਗਾ ਅਸੀਂ ਜੀ। ਬਾਕੀ ਤੁਹਾਨੂੰ ਸਾਰਾ ਦਿਖਾਵਾਂਗੇ ਬਾਅਦ 'ਚ ਜਦੋਂ ਸੂਟ ਤਿਆਰ ਹੋ ਗਿਆ ਅਸੀਂ ਜੀ।
ਘੱਟ ਕਰਨ ਵਾਲਾ ਪੱਖਾ ਆ।
ਕਰਿਆ ਪੁੱਤ।
ਉੱਡੀ ਜਾਂਦੀ ਹੈ।
ਅਸੀਂ ਇਸ ਤਰ੍ਹਾਂ ਵਲ ਪੈ ਗਏ।
ਗਰਮੀ ਆ।
ਬੈਲਟ ਇਹ ਸਾਰੀ ਗੁੜੀਆ ਨੇ ਤਿਆਰ ਕੀਤੀ ਸੀ, ਸਲਵਾਰ ਇਹਨਾਂ ਨੇ ਕੱਲ੍ਹ ਹੀ ਖੜ੍ਹੀ ਕਰ ਲਈ ਸੀ ਤੇ ਵਲ ਇਹਨਾਂ ਨੇ ਅੱਜ ਪਾਏ ਆ। ਵਲ ਕੋਮਲ ਨੇ ਪਾਏ ਆ, ਪੌਂਚੇ ਵੀ ਕੋਮਲ ਬਣਾ ਰਿਹਾ ਤੇ ਗਲਾ ਸਿਮਰੇ ਨੇ ਜੜਿਆ ਸਾਰਾ ਅੱਗਾ ਪਿੱਛਾ ਕਮੀਜ਼ ਦਾ ਤੇ ਬਾਹਾਂ ਵੀ ਹੁਣ ਸਿਮਰੇ ਖੜ੍ਹਾ ਕਰ ਰਹੇ ਆ। ਤੇ ਫਿਰ ਇਹਨੂੰ ਬਾਹਾਂ ਫਿਟਿੰਗ ਲਾ ਕੇ ਕਮੀਜ਼ ਦੀ ਤੇ ਆਪਾਂ ਆਹ ਬਾਹਾਂ ਜੜ ਦਿਆਂਗੇ। ਬਾਕੀ ਤੁਹਾਨੂੰ ਫਿਰ ਮਿਲਦੇ ਹਾਂ ਤੇ ਦਿਖਾਉਂਦੇ ਹਾਂ ਸੂਟ ਕਿਸ ਤਰ੍ਹਾਂ ਜਿਹੜਾ ਰਹਿ ਗਿਆ। ਬਸ ਅੱਜ ਥੋੜ੍ਹਾ ਘਣਾ ਰਹਿ ਜਾਊਗਾ, ਤਿਆਰ ਹੋ ਹੀ ਜਾਊਗਾ ਲਗਭਗ। ਕੱਲ੍ਹ ਆਪਾਂ ਇਹਦੀ ਕਟਿੰਗ ਕੀਤੀ ਸੀ। ਹਾਂਜੀ, ਬਹੁਤ ਗਰਮੀ ਆ, ਬਹੁਤ ਜ਼ਿਆਦਾ। 12 ਵੱਜਣ ਵਾਲੇ ਆ, ਕੋਈ ਹਾਲ ਨਹੀਂ ਗਰਮੀ ਦਾ। ਤੇ ਸਹਿਜ ਦੇ ਡੈਡੀ ਵੀ ਅੱਜ ਘਰੇ ਹੈ ਨਹੀਂ ਗੇ, ਚਲੇ ਗਏ ਸ਼ਹਿਰ ਨੂੰ। ਤੇ ਬਸ ਕਰ ਰਹੀਆਂ ਅੱਜ ਦੋਨੋਂ ਨੇ ਮਸ਼ੀਨਾਂ ਬੈਠ ਗਈਆਂ ਸੀਗੀਆਂ, ਮਸ਼ੀਨਾਂ ਅਲੱਗ ਅਲੱਗ ਲੈ ਲਈਆਂ ਤੇ ਫਿਰ ਥੋੜ੍ਹਾ ਕੰਮ ਜਲਦੀ ਤਾਂਹੀਓ ਨਿਬੜ ਜਾਂਦਾ।
ਗਰਮੀ ਬਹੁਤ ਹੈ ਨਾ ਜੀ, ਕੰਮ ਕਰਨਾ ਕੋਈ ਵੀ ਸੌਖਾ ਨਹੀਂ ਹੁੰਦਾ ਗਾ। ਬਾਕੀ ਸਿਰੇ ਸਮਝ ਕੇ ਕਰਨਾ, ਫਿਰ ਵੀ ਫਰਕ ਪੈ ਜਾਂਦਾ। ਸੋ ਜਾਣਕਾਰ ਬੰਦੇ ਵਾਸਤੇ ਸੌਖਾ ਹੋ ਜਾਂਦਾ ਹੈ ਨਾ। ਅਤੇ ਬਾਕੀ ਫਿਰ ਵੀ ਆਪਾਂ ਇਹ ਕਹਿੰਦੇ ਹਾਂ ਵੀ ਸਮਾਂ ਕਿਸੇ ਦਾ ਖਰਾਬ ਨਾ ਹੋਵੇ, ਕੰਮ ਕਰੇ ਤੇ ਧਿਆਨ ਦੇਵੇ ਅਤੇ ਬੰਦੇ ਦੇ ਦਿਮਾਗ 'ਚ ਗੱਲ ਛੇਤੀ ਸਮਝ ਆ ਜਾਵੇ। ਇੱਕ ਜਿਵੇਂ ਤੁਹਾਨੂੰ ਮੈਂ ਅੱਗੇ ਦੱਸਿਆ ਹੀ ਹੈ, ਬੱਚੇ ਇਹਦੇ ਤਿੰਨ ਅਤੇ ਘਰੋਂ ਛੱਡ ਕੇ ਆਉਂਦੀ 12:30 ਵਜੇ, ਇਹਦਾ ਬੇਟਾ ਸਕੂਲੋਂ ਆ ਜਾਂਦਾ ਅਤੇ ਬਸ ਇਹ 12:15 ਵਜੇ ਚਲੀ ਜਾਂਦੀ ਹੈ। ਕੋਈ ਵੀ ਹੈ ਜੀ, ਬਸ ਸਮਾਂ ਬਹੁਤ ਜ਼ਰੂਰੀ ਹੈ, ਸਮੇਂ ਦੇ ਮੁਤਾਬਕ ਕੰਮ ਕਰਨਾ ਅਤੇ ਹੌਲੀ ਹੌਲੀ ਬੰਦੇ ਨੂੰ ਆਪੇ ਹੀ ਸਮਝ ਆ ਜਾਂਦੀ ਹੈ। ਦਿਖਾਉਣੇ ਫਿਰ ਤੁਹਾਨੂੰ ਅੱਗੇ ਮਿਲਦੇ ਹਾਂ ਆਪਾਂ। ਪਹੁੰਚਿਆ ਕਿਸ ਤਰ੍ਹਾਂ ਲੱਗੇ ਕੱਪੜਾ, ਵਧੀਆ ਕੰਮ ਲੱਗ ਰਿਹਾ। ਹਾਂਜੀ, ਇਸ ਤਰ੍ਹਾਂ ਪਹਿਲੀ ਵਾਰੀ ਇਸ ਗੁੜੀਆ ਨੇ ਮੇਰੇ ਕੋਲੇ ਪੌਂਚੇ ਬਣਾਏ ਆ ਤੇ ਤੁਸੀਂ ਆਪ ਹੀ ਦੇਖ ਲਓ, ਬਹੁਤ ਸਫਾਈ ਵਾਲਾ ਕੰਮ ਹੈ। ਤੇ ਇਹ ਵਾਲਾ ਕਮੀਜ਼, ਇਹਦੀ ਆਪਾਂ ਇਸ ਤਰ੍ਹਾਂ ਫਿਟਿੰਗ ਵਾਲੀ ਸਿਲਾਈ ਲਾਤੀ ਹੈ ਤੇ ਹੁਣ ਇਹ ਆਪਾਂ ਕੱਪੜਾ ਘਰੇ ਭੇਜ ਦਿਆਂਗੇ ਤੇ ਵੇਖ ਆਊਗੀ ਪਾ ਕੇ ਗੁੜੀਆ ਦੇ। ਕੱਲ੍ਹ ਨੂੰ ਬਸ ਆਪਾਂ ਇਹਦੀਆਂ ਬਾਹਾਂ ਜੜ ਦਿਆਂਗੇ। ਸਲਵਾਰ ਦੀ ਬਸ ਇੱਕ ਕੁੰਦੇ ਵਾਲੀ ਸਿਉਣ ਰਹਿ ਗਈ ਹੈ ਤੇ ਬਾਕੀ ਬਸ ਪੌਂਚੇ ਥੋੜ੍ਹੇ ਰਹਿ ਗਏ ਆ, ਕੱਲ੍ਹ ਨੂੰ ਕੰਪਲੀਟ ਕਰ ਦਿਆਂਗੇ।
ਕਾਪੀ ਮੇਰੀ। ਪਾਸਵਰਡ ਕੀ ਆ?
ਹਾਂਜੀ, ਪੌਂਚੇ ਨਾ ਕੋਮਲ ਬਣਾ ਰਹੀ ਹੈ।
30 ਸਕਿੰਟਾਂ ਦੀ ਬਣਾਤੀ ਆ
ਠੀਕ ਆ। ਤੇ ਜੋ ਵੀ ਕੋਈ ਇਹਨਾਂ ਦਾ ਰਿਸ਼ਤੇਦਾਰ ਜਾਂ ਕੁਛ ਵੀ ਕੋਈ ਵੀਡੀਓ ਦੇਖੋ, ਪਲੀਜ਼ ਬੱਚੇ ਦੇ ਕੰਮ ਨੂੰ ਨਾ ਤੁਸੀਂ ਉਹ ਨਾ ਕਰਿਆ ਕਰੋ, ਮਜ਼ਾਕ ਨਾ ਸਮਝਿਆ ਕਰੋ, ਸੀਰੀਅਸ ਲਿਆ ਕਰੋ। ਜੋ ਵੀ ਮਿਹਨਤ ਕਰਦਾ ਨਾ, ਉਹਨੂੰ ਸਪੋਰਟ ਕਰਿਆ ਕਰੋ, ਠੀਕ ਹੈ। ਕੰਮ ਕਰਨਾ ਅਤੇ ਸਿੱਖਣਾ ਬਹੁਤ ਔਖਾ ਹੁੰਦਾ ਜੀ, ਕੋਈ ਖੇਡ ਨਹੀਂ ਹੁੰਦਾ ਕੋਈ ਵੀ ਕੰਮ। ਕੋਈ ਜਿਹਾ ਕੁਛ ਤਾਂ ਫਿਰ ਚੱਲੀ ਜਾਂਦਾ। ਹਾਂਜੀ, ਹੈਲੋ, 3:30 ਹੋ ਗਏ ਜੀ। ਕੰਧ ਆਪਣੀ ਖਰਾਬ ਜਿਹੀ ਹੋ ਗਈ ਜੀ। ਇਹ ਪਤਾ ਕੀ ਹੈ, ਜਦੋਂ ਆਪਾਂ ਘਰ ਪਾਇਆ ਸੀਗਾ ਨਾ ਜੀ, ਮਿਸਤਰੀ ਨੇ ਆਪਣੀ ਕੰਧ ਬਾਹਰਲੀ ਸਾਈਡ ਤੋਂ ਪਲਸਤਰ ਨਹੀਂ ਕੀਤੀ ਹੈਗੀ। ਤੁਹਾਨੂੰ ਪਤਾ ਹੀ ਹੈ, ਮਿਸਤਰੀ ਕੋਈ ਵੀ ਹੋਵੇ, ਕੰਮ ਵਿਚਾਲੇ ਹੀ ਛੱਡ ਕੇ ਜਾਂਦੇ ਹੁੰਦੇ ਆ। ਆਪਣੇ 9-10 ਸਾਲ ਹੋਣ ਵਾਲੇ ਆ ਕੋਠੀ ਪਾਈ ਨੂੰ।
ਤੇ ਲਮਕਾ ਕੇ ਤੁਰ ਗਿਆ ਹੈਗਾ ਮਿਸਤਰੀ। ਸ਼ਾਇਦ ਵੀਡੀਓ ਮੇਰੀ ਵੇਖੇ ਵੀ ਤੇ ਕਹੇ ਵੀ ਕਿ ਮੈਨੂੰ ਆਂਟੀ ਨੇ ਇੱਦਾਂ ਆਖਤਾ। ਕੋਈ ਗੱਲ ਨਹੀਂ ਜੀ, ਨੁਕਸਾਨ ਉਸੇ ਨੇ ਕੀਤਾ ਆਪਣਾ, ਅੰਦਰੋਂ ਜਿਹੜਾ ਮਸਾਲਾ ਡਿੱਗ ਰਿਹਾ ਉਹੀ ਉਹਦੇ ਕਾਰਨ ਹੀ ਡਿੱਗ ਰਿਹਾ। ਚੱਲ ਕੋਈ ਨਹੀਂ, ਆਪਾਂ ਉਹਨੂੰ ਸੱਦ ਕੇ ਤੇ ਕਰਾਵਾਂਗੇ ਸੈੱਟ। ਬਾਅਦ ਵਿੱਚ ਨਾ ਘੋਲ ਹੋ ਜਾਂਦੀ ਹੈ ਜੀ, ਹੈ ਨਾ ਵੀ, ਕਿਉਂਕਿ ਕੰਮ ਜਦੋਂ ਫਿਰ ਨਵੇਂ ਸਿਰੇ ਸ਼ੁਰੂ ਕਰਨਾ ਹੋਵੇ, ਬਹੁਤ ਔਖਾ ਹੋ ਜਾਂਦਾ ਨਾ। ਤੇ 3:30 ਹੋ ਗਏ, ਸਹਿਜ ਆਉਣ ਵਾਲਾ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ। ਮੈਂ ਰੋਟੀ ਖਾ ਲਈ, ਚਾਹ ਪੀ ਲਈ ਤੇ ਆਪਾਂ ਚੱਲਦੇ ਹਾਂ ਹੁਣ ਦੁਕਾਨ 'ਤੇ ਤੇ ਕਰਦੇ ਹਾਂ ਬਲੌਗ ਇੱਥੇ ਹੀ ਆਪਾਂ ਐਂਡ। ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਜਿਹੜੇ ਮੇਰੇ ਚੈਨਲ 'ਤੇ ਨਵੇਂ ਜੁੜਦੇ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ। ਮੈਨੂੰ ਬਹੁਤ ਵਧੀਆ ਤੁਸੀਂ ਸਾਥ ਦੇ ਰਹੇ ਹੋ, ਅੱਗੇ ਵੀ ਤੁਹਾਡੇ ਸਾਥ ਦੀ ਲੋੜ ਆ ਤੇ ਇਸੇ ਤਰ੍ਹਾਂ ਆਪਦੀ ਭੈਣ ਨੂੰ ਸਪੋਰਟ ਕਰਦੇ ਰਹੋ ਜੀ, ਬਹੁਤ ਵਧੀਆ ਲੱਗਦਾ। ਮੈਂ ਤਾਂ ਹਾਲੇ ਇੱਥੇ ਹੀ ਬੈਠੀ ਹਾਂ ਅੰਦਰ, ਚੱਲਦੀ ਹਾਂ ਹਾਲੇ ਦੁਕਾਨ ਵੱਲ। ਤੇ ਪਹਿਲਾਂ ਮੈਂ ਉੱਥੇ ਹੀ ਪੈ ਗਈ ਸੀਗੀ ਅੱਜ, ਫਿਰ ਤੁਹਾਡੇ ਭਾਜੀ ਆਏ 1:30 ਵਜੇ ਤੇ ਫਿਰ ਇਹ ਕਹਿੰਦੇ ਜਿੱਥੇ ਤਾਂ ਗਰਮੀ ਆ ਵੀ ਸੁਖਵੀਰ ਤੂੰ ਗਾਂਹ ਹੀ ਚੱਲ ਵੜ, ਫਿਰ ਮੈਂ ਗਾਂਹ ਆ ਗਈ ਹੌਲੀ ਹੌਲੀ। ਤੇ ਅੱਜ ਵੀ ਬਸ ਸਵੇਰ ਦਾ ਨਾ ਸੈੱਟ ਜਿਹਾ ਨਹੀਂ ਹੈਗਾ, ਢੂਹੀ ਢਾਈ ਜਿਹੀ ਟੁੱਟੀ ਜਾਂਦੀ, ਲੱਤਾਂ ਬਾਹਾਂ ਦੁਖੀ ਜਾਂਦੀਆਂ। ਪਤਾ ਨਹੀਂ ਤਾਂ ਭਾਈ ਗਰਮੀ ਬਾਹਲੀ ਹੋਈ ਪਈ ਆ, ਉਹਦੇ ਕਰਕੇ ਇੱਦਾਂ ਸਰੀਰ ਡਿੱਗੂ ਡਿੱਗੂ ਕਰੀ ਜਾਂਦਾ। ਤੇ ਚਲੋ ਠੀਕ ਹੈ ਜੀ, ਵਾਹਿਗੁਰੂ ਕਰੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਚੈਨਲ ਤੇ ਜਿਹੜੇ ਨਵੇਂ ਜੁੜਦੇ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਠੀਕ ਹੈ ਜੀ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।